ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀ ਲਾਇ ਧਿਆਨਾਂ ਦੇ ਮਹਾਨ ਜਾਪ ਪ੍ਰਾਰੰਭ ਹੋਣ ਜਾ ਰਹੇ ਨੇ। ਸਤਿਕਾਰਯੋਗ ਭਾਈ ਸਾਹਿਬ ਭਾਈ ਰਣਬੀਰ ਸਿੰਘ ਜੀ, ਜੋ ਰੱਬੀ ਇਲਾਹੀ ਬਾਣੀ ਦਾ ਕੀਰਤਨ ਔਰ ਗੁਰ ਇਤਿਹਾਸ ਦੇ ਨਾਲ ਵੀ ਭਾਈ ਸਾਹਿਬ ਨੂੰ ਬੇਨਤੀ ਆ ਵੀ ਕਥਾ ਦਾ ਆਗਾਜ਼ ਵੀ ਵਿੱਚ ਕਰਨਾ ਹੈ, ਇਹ ਪਰਿਵਾਰ ਵੱਲੋਂ ਬੇਨਤੀ ਹੋਈ। ਸੋ ਆਪ ਗੁਰੂ ਦੀ ਰਹਿਮਤ ਹੈ, ਬਹੁਤ ਵੱਡੀ ਆਸ ਹੈ, ਗੁਰੂ ਸਾਹਿਬ ਕਿਰਪਾ ਕਰਨ। ਸੋ ਨਿਮਰਤਾ ਸਾਹਿਬ ਭਾਈ ਸਾਹਿਬ ਜੀ ਨੂੰ ਇਹ ਬੇਨਤੀ ਹੈ ਕਿ ਗੁਰੂ ਸਾਹਿਬ ਜੀ ਦਾ ਕੀਰਤਨ ਨੂੰ ਪ੍ਰਾਰੰਭ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ, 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 ਜਪ ਲੋ ਜੀ। ਵਾਹਿਗੁਰੂ, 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 ਵਾਹਿਗੁਰੂ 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 ਵਾਹਿਗੁਰੂ। ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ। ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਵਾਹਿਗੁਰੂ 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 ਵਾਹਿਗੁਰੂ। 1 ਲੱਖ ਪੂਤ 1.25 ਲੱਖ ਨਾਤੀ, ਤਹ ਰਾਵਣ ਕਰ ਦੀਆ ਨਾ ਬਾਤੀ। ਲੰਕਾ ਗੜ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਵਾਹਿਗੁਰੂ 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 ਸਿਮਰੋ ਜੀ। ਵਾਹਿਗੁਰੂ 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 ਵਾਹਿਗੁਰੂ। ਆਪ ਕੋਈ ਆਈ ਵਾਰੀਐ। ਵਾਹਿਗੁਰੂ। ਪੁੱਛੋ ਜਾਏ ਸਿਆਣਿਆ ਆਗੇ ਮਿਲਨ ਕੇ ਨਾ। ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੀਨ ਦੁਨੀਆ ਦੇ ਮਾਲਕ, ਲੋਕ ਅਤੇ ਪਰਲੋਕ ਦੇ ਸਹਾਇਕ, ਜਗਤ ਜੋਤ, ਜੁਗੋ ਜੁਗ ਅਟਲ, ਬਾਣੀ ਕੇ ਬੋਹਿਥ, ਨਾਮ ਕੇ ਜਹਾਜ਼, ਚਵਰ ਛਤਰ ਤਖਤ ਦੇ ਮਾਲਕ, ਐਸੀਆਂ ਬੇਅੰਤ ਵਡਿਆਈਆਂ ਦੇ ਮਾਲਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਤਿਗੁਰੂ ਜੀ ਦੇ ਪਾਵਨ ਪਵਿੱਤਰ ਹਜ਼ੂਰ ਗੁਰੂ ਸਾਹਿਬ ਜੀ ਦੀ ਪਿਆਰੀ ਸੰਗਤ ਵਿੱਚ ਬੈਠ ਕੇ ਗੁਰੂ ਕੀ ਬਾਣੀ ਦਾ ਹਰ ਜਸ ਕੀਰਤਨ ਸਰਵਣ ਕਰਕੇ ਸੱਚਮੁੱਚ ਜੀਵਨ ਦਾ ਲਾਹਾ ਲੈ ਰਹੇ ਸਤਸੰਗੀ ਜਨੋ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਹੀ ਮਾਈ ਭਾਈ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ
ਕੋਈ।
ਇਹ ਸੱਚ ਹੈ ਪਿਆਰਿਓ। ਇਸ ਸੰਸਾਰ ਵਿੱਚ ਸਦਾ ਰਹਿਣ ਵਾਲੀ ਕੋਈ ਸ਼ੈ ਨਹੀਂ। ਸਤਿਗੁਰੂ ਜੀ ਨੇ ਗੁਰਬਾਣੀ ਵਿੱਚ ਇਹ ਫੈਸਲਾ ਦੇ ਦਿੱਤਾ ਹੈ ਕਿ ਜੋ ਦੀਸੈ ਸੋ ਸਗਲ ਵਿਨਾਸੈ। ਅੱਖਾਂ ਮਾਲਕ ਨੇ ਦੇਖਣ ਵਾਸਤੇ ਦਿੱਤੀਆਂ ਨੇ, ਇਹਨਾਂ ਦੇ ਨਾਲ ਕੁਝ ਅਸੀਂ ਦੇਖ ਰਹੇ ਹਾਂ, ਸਭ ਕੁਝ ਇੱਕ ਦਿਨ ਬਿਨਸ ਜਾਣਾ। ਆਖੋ ਸਤਨਾਮ ਰਾਉ ਨਾ ਕੋ ਰਹੈ ਰੰਗ ਨਾ ਤੁੰਗ ਫਕੀਰ ਵਾਰੀ ਆਪੋ ਆਪਣੀ ਕੋਈ ਨਾ, ਕਿਉਂਕਿ ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ ਘੱਲੇ ਆਵੇ ਨਾਨਕਾ ਸਦੇ ਉਠੀ ਜਾਏ।
ਵਾਹਿਗੁਰੂ।
ਪਿਆਰਿਓ, ਜੀਵ ਦਾ ਜਗਤ ਵਿੱਚ ਆਉਣਾ ਤਾਂ ਬਾਅਦ ਵਿੱਚ, ਲੇਕਿਨ ਜਗਤ ਵਿੱਚੋਂ ਚਲੇ ਜਾਣ ਦਾ ਸਮਾਂ ਮਾਲਕ ਨੇ ਪਹਿਲਾਂ ਲਿਖ ਦਿੱਤਾ।
ਸਾਹ ਲਿਖਿਆ, ਮਾਲਕ ਨੇ ਲਿਖਿਆ ਹੈ ਪਹਿਲਾਂ, ਤੇ ਮਾਲਕ ਦੇ ਲਿਖੇ ਹੋਏ ਅਨੁਸਾਰ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਨਿਰੰਜਨ ਕੌਰ ਜੀ, ਕਿਉਂਕਿ ਜਿਸ ਕੀ ਪੁਜੈ ਔਦ ਤਿਸੇ ਕੌਣ ਰਾਖਈ। ਪਿਆਰਿਓ, ਮਾਲਕ ਦਾ ਲਿਖਿਆ ਹੋਇਆ ਸਮਾਂ ਜਿਹਦਾ ਪੁੱਗ ਜਾਂਦਾ ਹੈ ਨਾ, ਫਿਰ ਸੰਸਾਰ ਦੀ ਕੋਈ ਤਾਕਤ ਜੀਵ ਨੂੰ ਨਹੀਂ ਰੋਕ ਸਕਦੀ। ਯਤਨ ਬਹੁਤ ਅਸੀਂ ਕਰਦੇ ਹਾਂ, ਵੈਦਿਕ ਅਨੇਕ ਪ੍ਰਕਾਰ ਕਹਾਂ ਲਉ ਭਾਖੇ। ਵੱਡੇ ਤੋਂ ਵੱਡੇ ਡਾਕਟਰ ਤੱਕ ਪਹੁੰਚ ਹੁੰਦੀ ਹੈ ਸਾਡੀ, ਕਿਤੇ ਕੋਈ ਰੋਗ ਆ ਗਿਆ, ਵਿਦੇਸ਼ਾਂ ਤੱਕ ਪਹੁੰਚ ਜਾਂਦੇ ਨੇ ਜਿਨ੍ਹਾਂ ਕੋਲ ਸਮਰੱਥਾ ਹੈਗੀ। ਲੇਕਿਨ ਪਿਆਰਿਓ, ਵੱਡੇ ਤੋਂ ਵੱਡਾ ਡਾਕਟਰ ਵੀ ਜਦੋਂ ਯਤਨ ਕਰਕੇ ਇਹ ਕਹਿ ਦਿੰਦਾ ਨਾ, ਅਸੀਂ ਆਪਣੀ ਵਾਹ ਲਾ ਕੇ ਵੇਖ ਲਈ ਹੈ, ਹੁਣ ਉਸ ਕਰਤੇ ਅੱਗੇ ਅਰਦਾਸ ਕਰੋ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਿਉਂਕਿ ਉਹ ਮਾਲਕ ਅਸਾਂ ਜੀਵਾਂ ਦਾ ਜੋ ਮਾਲਕ ਹੈ ਪਿਆਰਿਓ, ਜੇ ਉਹਨੂੰ ਚੰਗਾ ਲੱਗੇ ਤਾਂ ਆਪ ਜੀ ਬਾਣੀ ਪੜ੍ਹਦੇ ਸੁਣਦੇ ਹੋ, ਪ੍ਰਭ ਭਾਵੈ ਬਿਨ ਸਾਸ ਤੇ ਰਾਖੇ। ਉਹ ਤਾਂ ਬਿਨਾਂ ਸਾਹਾਂ ਤੋਂ ਵੀ ਮਨੁੱਖ ਨੂੰ ਜਿਉਂਦਿਆਂ ਰੱਖ ਲੈਂਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਕਿਉਂਕਿ ਸਮਰੱਥਾ ਬੜੀ ਵੱਡੀ ਹੈ। ਇਹ ਪ੍ਰਤੀਕ ਹੈ ਇਸ ਗੱਲ ਦਾ ਜੋ ਗੁਰੂ ਕੇ ਸੰਗਤਾਂ ਐਸੇ ਸਮੇਂ ਤੇ ਗੁਰੂ ਚਰਨਾਂ ਦਾ ਓਟ ਆਸਰਾ ਲੈ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਅੱਗੇ ਅਰਦਾਸ ਬੇਨਤੀ ਜੋਧੜੀ ਕਰੀਦੀ ਹੈ, ਕਿਉਂਕਿ ਸਾਨੂੰ ਪਤਾ ਹੈ ਕਿ ਇਹ ਸਮਰੱਥਾ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਕੋਲ ਹੈ, ਜਿਹੜੇ ਪਰਲੋਕ ਵਿੱਚ ਵੀ ਜੀਵ ਦੀ ਸਹਾਇਤਾ ਕਰ ਸਕਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ
ਸਤਿਗੁਰ ਬਾਣੀ ਵਿੱਚ ਆਖਦੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸਮਾਲੇ, ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ, ਗੁਰ ਕਾ ਬਚਨ ਬਸੈ ਜੀ ਨਾਲੇ।
ਜੀ
ਬੜੀ ਵੱਡੀ ਸਮਰੱਥਾ ਮੇਰੇ ਸਤਿਗੁਰ ਦੀ। ਸਤਿਗੁਰ ਜੀ ਦੇ ਅੱਗੇ ਸੰਗਤ ਨੇ ਕੀਤੀ ਅਰਦਾਸ ਤੇ ਸਤਿਗੁਰ ਜੀ ਪਰਲੋਕ ਵਿੱਚ ਜੀਵ ਆਤਮਾ ਦੀ ਬਾਂਹ ਫੜ ਲੈਂਦੇ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਖੁਆਰੀ ਨਹੀਂ ਹੋਣ ਦਿੰਦੇ। ਤਾਈਓ ਤਾਂ ਸਤਿਗੁਰ ਜੀ ਨੇ ਐਸੇ ਸਮਿਆਂ ਤੇ ਸਾਨੂੰ ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਉ ਦੀ ਦਾਤ ਬਖਸ਼ਿਸ਼ ਕੀਤੀ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਸੋ ਪਿਆਰਿਓ, ਸੰਸਾਰ ਵਿੱਚ ਜੀਵ ਮਾਲਕ ਦਾ ਭੇਜਿਆ ਹੋਇਆ, ਤੇ ਜਿਨ ਤੁਮ ਭੇਜੇ ਤਿਨੇ ਬੁਲਾਏ, ਜਿਸ ਨੇ ਭੇਜਿਆ ਉਹਨੇ ਬੁਲਾਉਣਾ ਵੀ। ਆਖੋ ਸਤਨਾਮ।
ਕਿਉਂਕਿ ਇੱਥੇ ਇਹ ਗੱਲ ਸਮਝ ਲਈਏ ਕਿ ਜੇ ਅਸੀਂ ਸੁਭਾਵਿਕ ਕੋਈ ਗੱਲ ਹੋਵੇ ਨਾ, ਤਾਂ ਅਸੀਂ ਸੁਭਾਵਿਕ ਕਹਿ ਦਿੰਦੇ ਰੱਬ ਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਤਾਂ ਪਿਆਰਿਓ, ਫਿਰ ਆਉਣਾ ਜਾਣਾ ਕਿਵੇਂ ਉਸ ਦੀ ਮਰਜ਼ੀ ਤੋਂ ਬਗੈਰ ਹੋ ਸਕਦਾ? ਕੋਈ ਸਤਨਾਮ ਜੰਮਣ ਮਰਨਾ ਹੁਕਮ ਹੈ ਭਾਣੈ ਆਵੈ ਜਾਏ।
ਸ੍ਰੀ ਵਾਹਿਗੁਰੂ। ਆਵੇ ਜਾਏ।
ਮਨੁੱਖ ਦੇ ਵੱਸ ਵਿੱਚ ਕੁਝ ਨਹੀਂ। ਕੀਤਾ ਕਰਨਾ ਸਰਬ ਰਜਾਈ, ਕਿਛ ਕੀਜੇ ਜੇ ਕਰ ਸਕੀਏ, ਆਪਣਾ ਕੀਤਾ ਕਿਛ ਨਾ ਹੋਵੇ, ਜਿਉ ਹਰ ਭਾਵੈ ਤਿਉ ਰਖੀਏ।
ਤਿਉ
ਜਿਵੇਂ ਮਾਲਕ ਨੂੰ ਭਾਉਂਦਾ ਨਾ ਤਿਵੇਂ ਰੱਖਦਾ ਹੈ, ਜਿਵੇਂ ਭਾਉਂਦਾ ਜੀਵ ਨੂੰ ਜਗਤ ਵਿੱਚ ਭੇਜ ਦਿੰਦਾ ਏ, ਜਿਵੇਂ ਭਾਉਂਦਾ ਏ ਆਵਾਜ਼ ਦੇ ਕੇ ਵਾਪਸ ਬੁਲਾ ਲੈਂਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਸੋ ਪਿਆਰਿਓ, ਐਸੇ ਉਸ ਡਾਢੇ ਅਕਾਲ ਪੁਰਖ ਅੱਗੇ ਸਤਿਗੁਰੂ ਕਹਿੰਦੇ ਨੇ, ਜਿਸ ਠਾਕੁਰ ਸਿਉ ਨਾਹੀ ਚਾਰਾ ਤਾ ਕੋ ਕੀਜੈ ਐਸੇ ਮਹਾਨ ਸਤਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਬਣਦੀ ਹੈ।
ਸਦ ਨਮਸਕਾਰ।
ਆਓ ਬੇਨਤੀ ਤੋਂ ਪਹਿਲਾਂ ਗੁਰੂ ਕੀ ਬਾਣੀ ਦਾ ਕੀਰਤਨ ਦਾ ਆਸਰਾ ਲਈਏ, ਤਾਂ ਜੋ ਸੁਰਤ ਇਕਾਗਰ ਹੋ ਜਾਵੇ, ਸੁਰਤ ਸੱਚ ਦੇ ਨਾਲ ਜੁੜ ਜਾਵੇ। ਕਿਉਂਕਿ ਪਿਆਰਿਓ, ਸੱਚੇ ਦੇ ਅੱਗੇ ਅਰਦਾਸ ਕਰਨੀ ਨਾ, ਇਸ ਵਾਸਤੇ ਸੁਰਤ ਵੀ ਸੱਚ ਦੇ ਨਾਲ ਜੁੜੀ ਹੋਵੇ ਤਾਂ ਹੀ ਅਰਦਾਸ ਪ੍ਰਵਾਨ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਗੁਰੂ ਕਿਰਪਾ ਕਰੇ। ਆਵਣ ਜਾਣ ਪੰਜਵੇਂ ਨਾਨਕ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਮੁਬਾਰਕ ਬਚਨ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਵਿੱਚ। ਆਵਣ ਜਾਣ ਇੱਕ ਖੇਲ ਬਣਾਇਆ, ਆਵਣ ਜਾਣ ਇੱਕ ਖੇਲ ਬਣਾਇਆ, ਆਵਣ ਜਾਣ ਇੱਕ ਖੇਲ ਬਣਾਇਆ। ਆਗਿਆਕਾਰੀ ਆਗਿਆਕਾਰੀ ਕੀਨੀ ਮਾਇਆ, ਆਵਣ ਜਾਣ ਇੱਕ ਖੇਲ ਬਣਾਇਆ, ਆਵਣ ਜਾਣ ਇੱਕ ਖੇਲ ਬਣਾਇਆ।
ਸਰਬ ਭੂਤ ਆਪ ਵਰਤਾਰਾ, ਸਰਬ ਨੈਣ ਆਪ ਪੇਖਣ ਹਾਰਾ। ਸਰਬ ਨੈਣ, ਸਰਬ ਨੈਣ ਆਪ ਪੇਖਣ ਹਾਰਾ। ਆਵਣ ਜਾਣ ਇੱਕ ਖੇਲ ਬਣਾਇਆ, ਆਵਣ ਜਾਣ ਇੱਕ ਖੇਲ ਬਣਾਇਆ। ਆਗਿਆਕਾਰੀ ਆਗਿਆ ਕੀਨੀ ਮਾਇਆ, ਆਵਣ ਜਾਣ ਇੱਕ ਖੇਲ ਬਣਾਇਆ, ਆਵਣ ਜਾਣ ਇੱਕ ਖੇਲ ਬਣਾਇਆ।